ਤੁਸੀਂ ਦੇਖ ਸਕਦੇ ਹੋ, ਇੱਥੇ ਸਾਰੀ ਜਥੇਬੰਦੀਆਂ ਜੀਆਂ ਜੋ ਟਰੈਕਟਰ ਟਰਾਲੀਆਂ ਨੇ, ਉਹ ਇੱਥੇ ਮੌਜੂਦ ਨੇ। ਜੋ ਮਤਲਬ ਅੱਜ ਇੱਥੇ ਖਨੌਰੀ ਬਾਰਡਰ ਤੇ ਜੋ ਭਾਰੀ ਇਕੱਠ ਹੈ, ਉਹ ਦਿਖਾਇਆ ਗਿਆ ਹੈ। ਡੱਲੇਵਾਲ ਸਾਹਿਬ ਵੀ ਇੱਥੇ ਸੀਗੇ ਤੇ ਹੋਰ ਵੀ ਕਈ ਜਥੇਬੰਦੀਆਂ ਇੱਥੇ ਮੌਜੂਦ ਸੀਗੀਆਂ। ਜੋ ਟਰੈਕਟਰ ਟਰਾਲੀਆਂ ਦੇਖੋ ਕਾਫੀ ਇੱਥੇ ਖੜੀਆਂ ਹੋਈਆਂ ਨੇ। ਜੋ ਭਾਰੀ ਇਕੱਠ ਸੀ ਅੱਜ ਇੱਥੇ ਖਨੌਰੀ ਬਾਰਡਰ ਤੇ ਦੇ- ਦੇਖਣ ਨੂੰ ਮਿਲਿਆ ਹੈ। ਤੇ ਆਪਣੀ ਜੋ ਦੇਸ਼ ਦੀ ਓਲੰਪਿਕ ਜੋ ਚੈਂਪੀਅਨ ਸੀ, ਚੈਂਪੀਅਨ ਹੈ ਖਿਡਾਰਨ ਵਿਨੇਸ਼ ਫੋਗਾਟ, ਉਹ ਵੀ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਨੂੰ ਇੱਥੇ ਖਨੌਰੀ ਬਾਰਡਰ ਤੇ ਸਨਮਾਨਿਤ ਵੀ ਕੀਤਾ ਗਿਆ ਹੈ ਜ- ਜਥੇਬੰਦੀਆਂ ਵੱਲੋਂ। ਤੇ ਡੱਲੇਵਾਲ ਸਾਹਿਬ ਨਾਲ ਆਪਾਂ ਵੀ ਗੱਲਬਾਤ ਕਰਦੇ ਹੋਏ, ਉਹਨਾਂ ਗੱਲਬਾਤ ਕਰਦੇ ਹੋਏ ਉਹਨਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇੱਥੇ ਜੋ ਮੇਨ ਮੁੱਦਾ ਸੀ ਇੱਥੇ ਇਕੱਠ ਕਰਨ ਦਾ, ਉਹ ਕੀ ਸੀ।
ਹੋ ਸਕਦਾ ਹੈ ਜੇ ਸਾਨੂੰ ਨਾ ਰੋਕਦੇ ਤਾਂ ਉੱਥੋਂ ਦੀ ਪ੍ਰੈਸ ਉਸ ਮੁੱਦੇ ਨੂੰ ਓਨਾ ਨਾ ਚੱਕਦੀ। ਸਾਨੂੰ ਰੋਕਣਾ ਉੱਥੋਂ ਦੀ ਪ੍ਰੈਸ ਦੇ ਵਿੱਚ, ਉੱਥੋਂ ਦੇ ਲੋਕਾਂ ਦੇ ਵਿੱਚ ਬੜੀ ਮਜ਼ਬੂਤੀ ਨਾਲ ਉਹ ਗੱਲ ਗਈ ਹੈ। ਲੋਕਾਂ ਨੇ ਉਸ ਗੱਲ ਨੂੰ ਮਤਲਬ ਮਹਿਸੂਸ ਕੀਤਾ ਤੇ ਅੰਦੋਲਨ ਦੇ ਨਾਲ ਲੋਕਾਂ ਦਾ ਜੁੜਾਅ ਵਧਿਆ ਹੈ।
ਲੋਕਾਂ 'ਚ ਇਸ ਚੀਜ਼ ਦਾ ਜਿਹੜਾ ਪੋਜ਼ਿਟਿਵ ਮੈਸੇਜ ਗਿਆ ਵੀ ਵਾਕਈ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਦੇ ਨਾਲ।
ਹਾਂ, ਬਹੁਤ ਦੇਖੋ ਸਪਸ਼ਟ ਹੋ ਰਿਹਾ ਸੀ ਨਾ ਲੋਕਾਂ ਨੂੰ।
ਜੀ।
ਦੇਖੋ, ਜਿਹੜੇ ਬੰਦੇ ਦਸ ਵਾਰੀ, ਬਾਰਾਂ ਵਾਰੀ ਬਾਈ ਏਅਰ ਸਫ਼ਰ ਕਰ ਚੁੱਕੇ ਹੋਣ ਇਸੇ ਸ੍ਰੀ ਸਾਹਿਬ ਦੇ ਨਾਲ, ਉਹਨਾਂ ਨੂੰ ਐਤਕੀ ਰੋਕ ਲੈਣਾ ਤੇ ਇਹ ਤਾਂ ਸਰਕਾਰ ਦੀ ਬੁਖਲਾਹਟ ਦੇ ਵਿੱਚੋਂ ਸੀ।
ਹਾਂਜੀ। ਬਿਲਕੁਲ ਜੀ, ਇਹਦਾ ਮਤਲਬ ਵੀ ਸਰਕਾਰ ਆ ਜਿਹੜੀ ਉਹ ਘਬਰਾਹਟ ਦੇ ਵਿੱਚ ਦਿਖਾਈ ਦੇ ਰਹੀ ਹੈ।
ਲੋਕਾਂ ਹਾਂ, ਸੁਭਾਵਿਕ ਹੈ, ਸਰਕਾਰ ਨੂੰ ਡਰ ਲੱਗ ਰਿਹਾ ਇਸ ਗੱਲ ਦਾ ਕਿ ਅਗਰ ਇਹ ਲੋਕ, ਕਿਉਂਕਿ ਅਸੀਂ ਪਿਛਲੀ ਵਾਰੀ ਜਦੋਂ ਗਏ ਨਾ ਉਹਨਾਂ ਸਟੇਟਾਂ 'ਚ, ਅਸੀਂ ਉਹ ਜਿਹੜੇ ਸਾਡੇ ਕੋਲੇ ਸਮਾਨ ਸੀਗਾ, ਜਿਸ ਤਰ੍ਹਾਂ ਦਾ ਅੱਥਰੂ ਗੈਸ ਦੇ ਗੋਲੇ ਜਾਂ ਜਿਸ ਤਰ੍ਹਾਂ ਦੇ ਇੰਜੈਕਟਰ ਮੋਟਾਰ ਚਲਾਇਆ ਗਿਆ ਉੱਥੇ ਲੋਕਾਂ ਦੇ ਉੱਤੇ, ਸਾਡੇ ਕੋਲ ਚੀਜ਼ਾਂ ਸੀ, ਅਸੀਂ ਪ੍ਰੈਸ ਨੂੰ ਦਿਖਾਈਆਂ ਉੱਥੇ।
ਹੂੰ। ਜੀ।
ਲੇਕਿਨ ਇਸ ਵਾਰੀ ਤਾਂ ਫਿਰ ਉਹ ਸਾਰੀ ਅਸੀਂ ਪਿਕਚਰ ਵਿਖਾਉਣੀ ਸੀ ਨਾ ਲੋਕਾਂ ਦੇ ਸਾਹਮਣੇ, ਤੋਂ ਉਹਦੇ ਤੋਂ ਫਿਰ ਉਹਨਾਂ ਨੂੰ ਘਬਰਾਹਟ ਦੇ ਵਿੱਚ ਵੀ ਇਹ ਚੰਗਾ ਹੋਊਗਾ ਵੀ ਇਹਨਾਂ ਨੂੰ ਰੋਕ ਹੀ ਦਿੱਤਾ ਜਾਏ, ਇਹਨੂੰ ਨਾ ਜਾਣ।
ਠੀਕ ਹੈ ਜੀ। ਵੀ ਇੱਥੇ ਹੀ ਰੋਕਿਆ ਜਾਵੇ ਨਾ।
ਤੋਂ ਜਾਣਬੁੱਝ ਕੇ ਸਰਕਾਰ ਨੇ ਸਾਡਾ ਸਾਡਾ ਪ੍ਰੋਗਰਾਮ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅੱਜ ਦਾ ਜਿਹੜਾ ਇੰਨਾ ਇਕੱਠ ਹੋਇਆ ਇੱਥੇ ਖਨੌਰੀ ਮੋਰਚੇ ਤੇ ਹੋਇਆ, ਉਧਰ ਸ਼ੰਭੂ ਮੋਰਚੇ ਦੀਆਂ ਵੀ ਰਿਪੋਰਟਾਂ ਵੀ, ਉੱਥੇ ਵੀ ਬਹੁਤ ਕਿਸਾਨਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ। ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਮੋਰਚੇ ਤੋਂ, ਅੱਜ ਦੇ ਇਕੱਠ ਤੋਂ ਕਿਵੇਂ ਪ੍ਰਭਾਵਿਤ ਹੋਏ ਹੋ ਤੁਸੀਂ?
ਦੇਖੋ, ਇਹ ਪਹਿਲੀ ਤਾਂ ਗੱਲ ਇਹ ਹੈ ਕਿ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਲੋਕ ਮੋਰਚੇ ਦੇ ਨਾਲੋਂ ਟੁੱਟੇ ਨਹੀਂ, ਲੋਕ ਮੋਰਚੇ ਨਾਲ ਜੁੜੇ ਨੇ ਤੇ ਅੱਗੇ ਨਾਲੋਂ ਵੱਧ ਤਾਕਤ ਨਾਲ ਜੁੜੇ ਨੇ।
ਠੀਕ।
ਇੱਕ ਕਾਲ ਦਿੱਤੀ ਆ ਤੇ ਉਸ ਕਾਲ ਦੇ ਉੱਤੇ ਲੋਕਾਂ ਨੇ ਮਤਲਬ ਵਹੀਰਾਂ ਘੱਤੀਆਂ ਨੇ ਇੱਧਰ। ਇਸ ਕਰਕੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਅਸੀਂ ਤੁਹਾਡੇ ਅੱਜ ਦੀ ਇਸ ਮੋਰਚੇ ਦੀ ਇਸ ਕਾਲ ਨੂੰ ਸਫਲ ਕਰਨ ਲਈ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਮੈਂ ਸਾਰਿਆਂ ਦਾ ਧੰਨਵਾਦ ਵੀ ਕਰੂੰਗਾ ਤੇ ਨਾਲ ਦੀ ਨਾਲ ਮੇਰੀ ਅਪੀਲ ਵੀ ਹੈ ਕਿ ਇਹਨਾਂ ਮੋਰਚਿਆਂ ਨੂੰ ਹੁਣ ਤਕੜੇ ਹੋ ਕੇ ਸਾਂਭੀ ਰੱਖੋ। ਸਰਕਾਰ ਬੁਖਲਾਹਟ ਦੇ ਵਿੱਚ ਹੈ। ਕਿਸੇ ਵੀ ਵੇਲੇ ਜਿਵੇਂ ਉਦੋਂ ਕਿਹੜੇ ਚੁੱਪ ਚਪੀਤੇ ਸਰਕਾਰ ਨੇ ਕਹਿਤਾ ਸੀ ਨਾ ਕਿ ਤਿੰਨੋਂ ਕਾਨੂੰਨ ਵਾਪਸ ਲੈਣੇ ਅਸੀਂ, ਇਹ ਦਿਨ ਆ ਸਕਦਾ ਹੈ ਬਹੁਤ ਛੇਤੀ, ਅਸੀਂ ਇਹ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿੰਦੇ ਹਾਂ।
ਤੇ ਡੱਲੇਵਾਲ ਸਾਹਿਬ, ਅੱਜ ਇਸ ਅੰਦੋਲਨ ਦੇ ਵਿੱਚ ਖਨੌਰੀ ਸਟੇਜ ਦੇ ਉੱਤੇ ਦੇਸ਼ ਦੀ ਮਹਾਨ ਬੇਟੀ
ਵਿਨੇਸ਼ ਫੋਗਾਟ ਵੀ ਪਹੁੰਚੇ ਸੀਗੇ।
ਵਿਨੇਸ਼ ਫੋਗਾਟ ਪਹੁੰਚੇ ਨੇ। ਤੁਸੀਂ ਉਹਨਾਂ ਨੂੰ ਪੰਜਾਬ ਦੇ ਮੋਢੀ ਹੋ ਕੇ ਉਹਨਾਂ ਨੂੰ ਅਡਾਪਟ ਕੀਤਾ ਹੈ ਜੀ।
ਹੌਸਲਾ ਅਫਜ਼ਾਈ ਕੀਤਾ।
ਦੇਖੋ, ਗੱਲ ਕੀ ਹੈ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਵਿਨੇਸ਼ ਫੋਗਾਟ ਜੇ ਲੜੀ ਹੈ ਜਾ ਕੇ ਉੱਥੇ, ਨਾ ਤਾਂ ਉਹ ਉਸ ਮਾਂ ਦੀ ਧੀ ਹੋ ਕੇ ਲੜੀ ਹੈ, ਨਾ ਉਸ ਪਿਓ ਦੀ ਧੀ ਹੋ ਕੇ ਲੜੀ ਹੈ, ਉਹ ਦੇਸ਼ ਦੀ ਇੱਕ ਪਹਿਲਵਾਨ ਦੇ ਨਾਤੇ ਲੜੀ ਹੈ।
ਜੀ
ਔਰ ਉਹ ਕੁੜੀ ਦਾ ਤਾਂ ਸਾਡੇ ਦੇਸ਼ ਦੇ ਲੋਕਾਂ ਨੂੰ ਇੰਨਾ ਸਨਮਾਨ ਕਰਨਾ ਚਾਹੀਦਾ ਹੈ ਕਿ ਉਸ ਲੜਕੀ ਨੂੰ ਉਹਨੇ ਹਰਾਇਆ ਜਿਹੜਾ ਜਿਹਦਾ ਪਿਛਲੇ ਅੱਠ ਸਾਲ ਦਾ ਰਿਕਾਰਡ ਹੈ ਕਿ ਕਿਸੇ ਥਾਂ ਤੋਂ ਕਿਸੇ ਪਹਿਲਵਾਨ ਤੋਂ ਹਾਰੀ ਨਹੀਂ, ਉਹਨੂੰ ਇਸ ਕੁੜੀ ਨੇ ਹਰਾਇਆ।
ਜੀ।
ਪਹਿਲੀ ਗੱਲ। ਔਰ ਐਡੇ ਵੱਡੇ ਖਿਡਾਰੀ ਲੜਕੀ ਨੂੰ ਉਹਦੀਆਂ ਅੱਖਾਂ 'ਚ ਅੱਥਰੂ ਆਉਣ, ਔਰ ਉਹ ਵੀ ਇਸ ਕਰਕੇ ਕਿ ਉਹਨੂੰ ਡਿਸਕੁਆਲੀਫਾਈ ਕੀਤਾ ਗਿਆ ਹੈ, ਹਾਰੀ ਨਹੀਂ ਹੈ, ਡਿਸਕੁਆਲੀਫਾਈ ਕੀਤਾ ਗਿਆ ਹੈ, ਤਾਂ ਉਹਦਾ ਮਨ ਹੋਰ ਵੀ ਮਤਲਬ ਦੁਖੀ ਹੈ। ਇੱਕ ਤਾਂ ਇੰਨੇ ਦੁਖੀ ਹੋਏ ਬੱਚੇ ਦੇ ਲਈ ਸਾਡਾ ਸਾਡਾ ਜਿਹੜਾ ਇਤਿਹਾਸ ਹੈ, ਸਾਡੀ ਹਿਸਟਰੀ ਇਹ ਕਹਿੰਦੀ ਹੈ ਕਿ ਅਸੀਂ ਧੀ ਚਾਹੇ ਕੋਈ ਵੀ ਹੈ,
ਜੀ
ਜ਼ਰੂਰੀ ਨਹੀਂ ਕਿ ਜਿਹੜੀ ਕੜੀ ਲੜਕੀ ਨੇ ਮੇਰੇ ਘਰੇ ਜਨਮ ਦਿੱਤਾ ਹੈ ਉਹੀ ਮੇਰੀ ਧੀ ਹੈ। ਹਰ ਉਹ ਲੜਕੀ ਚਾਹੇ ਉਹ ਕਿਤੇ ਵੀ ਹੈ, ਜਿਹੜੀ ਮੇਰੀ ਲੜਕੀ ਦੀ ਉਮਰ ਦੀ ਉਹ ਮੇਰੀ ਧੀ ਹੈ। ਇਹ ਸਾਰਾ ਮੇਰੇ ਵਾਸਤੇ ਨਹੀਂ ਹੈ, ਇਹ ਸਾਡੇ ਪੰਜਾਬੀਆਂ ਦਾ ਇੱਕ ਖੂਨ 'ਚ ਹੈ, ਸਾਡਾ ਵਿਰਸਾ ਹੈ।
ਜੀ।
ਔਰ ਉਹਦੇ ਆਧਾਰ ਦੇ ਉੱਤੇ ਹੀ ਉਹ ਰੋਂਦੀ ਧੀ ਦੇ ਸਿਰ ਤੇ ਹੱਥ ਪੰਜਾਬ ਵੱਲੋਂ ਧਰਿਆ ਜਾਣਾ ਬਹੁਤ ਜ਼ਰੂਰੀ ਸੀ। ਉਹ ਧਰਿਆ, ਉਸ ਲੜਕੀ ਨੂੰ ਅਡਾਪਟ ਕਰਕੇ ਸਰਕਾਰ ਨੂੰ ਇਹ ਸੁਨੇਹਾ ਦਿੱਤਾ ਕਿ ਪੂਰਾ ਭਾਰਤ, ਪੰਜਾਬ ਸਾਰੇ ਦਾ ਸਾਰਾ ਇਸ ਲੜਕੀ ਦੇ ਨਾਲ ਹੈ, ਕਿਸੇ ਤਰ੍ਹਾਂ ਦੀ ਬੇਇਨਸਾਫੀ ਬਰਦਾਸ਼ਤ ਅਸੀਂ ਨਹੀਂ ਕਰਾਂਗੇ।
ਇੱਕ ਪਾਸੇ ਡੱਲੇਵਾਲ ਸਾਹਿਬ ਇਹ ਵੀ ਸਵਾਲ ਉੱਠਦਾ ਕਿ ਇੱਕ ਤਾਂ ਉਹ ਆਪਣੇ ਦੇਸ਼ ਦੀ ਧੀ ਹੋ ਕੇ ਆਪਣਾ ਦੇਸ਼ ਦਾ ਜੋ ਰੁਤਬਾ ਉੱਚਾ ਕਰ ਰਹੀ ਹੈ, ਅਤੇ ਇੱਕ ਪਾਸੇ ਕੰਗਣਾ ਹੈ ਜੋ ਆਪਣੇ ਪੰਜਾਬੀਆਂ ਲਈ ਤੁਹਾਨੂੰ ਪਤਾ ਕਿਵੇਂ ਦੇ ਉਹਨੇ ਸਵਾਲ ਜਾਂ ਪੈਦਾ ਕੀਤੇ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਿੰਨਾ ਫਰਕ ਹੈ?
ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਜਿਹੜਾ ਅਪਸ਼ਬਦ ਜਿਹੜੇ
ਹਾਂ,
ਸ਼ਬਦ
ਵਰਤੇ ਬੋਲੇ।
ਦੇਖੋ ਦੇਖੋ ਗੱਲ ਪਤਾ ਕੀ ਹੈ, ਕੰਗਣਾ ਦੇ ਬਾਰੇ ਮੈਨੂੰ ਲੱਗਦਾ ਜਿੰਨਾ ਘੱਟ ਬੋਲਿਆ ਜਾਏ ਉਨਾ ਥੋੜ੍ਹਾ ਹੈ।
ਸ਼ਬਦਾਵਲੀ ਗਲਤ ਯੂਜ਼ ਕੀਤੀ ਉਹਨੇ।
ਜੀ
ਕੰਗਣਾ ਦੀ ਸਾਰੀ ਜ਼ਿੰਦਗੀ ਵਿਵਾਦਾਂ ਦੀ ਘੇਰੇ 'ਚ ਹੈ। ਕਦੇ ਕਿਸੇ ਐਕਟਰ ਨਾਲ ਉਹਦੀ ਲੜਾਈ ਬਣ ਗਈ, ਕਦੇ ਕਿਸੇ ਉਸ ਐਕਟਰ ਨਾਲ ਉਹਦੀ ਲੜਾਈ ਬਣ ਗਈ, ਕਦੇ ਕਿਸੇ ਡਾਇਰੈਕਟਰ ਨਾਲ ਲੜਾਈ ਬਣ ਗਈ, ਕਦੇ ਕਿਸੇ ਪ੍ਰੋਡਿਊਸਰ ਨਾਲ ਉਹਦੀ ਲੜਾਈ ਬਣ ਗਈ। ਉਹਨੇ ਹੁਣ ਤੀਕਰ ਵਿਵਾਦਾਂ 'ਚ ਹੀ ਰਹੀ ਹੈ ਉਹ ਲੜਕੀ।
ਜੀ
ਤਾਂ ਜਿਹੜਾ ਬੱਚਾ ਇਹੋ ਜਿਹਾ ਰਿਹਾ, ਉਹ ਅੱਗੇ ਜਾ ਕੇ ਏਡੇ, ਮੈਂ ਕਹੂੰਗਾ ਨਲਾਇਕ ਬੱਚਾ, ਮੈਂ ਤਾਂ ਕਹੂੰਗਾ ਜਿਹੜਾ ਰੋਜ਼ ਕਿਤੇ ਨਾ ਕਿਤੇ ਲੜਾਈ ਲੋਕਾਂ ਨਾਲ ਵਿੱਢੀ ਰੱਖਦਾ, ਔਰ ਉਹ ਬੀਜੇਪੀ ਦੇ ਫਿੱਟ ਆ ਗਿਆ।
ਜੀ
ਬੀਜੇਪੀ ਦੀ ਆਈਡੀਓਲੋਜੀ ਨੂੰ ਉਹਨੇ ਅਡਾਪਟ ਕਰਿਆ।
ਜੀ
ਵਿਨੇਸ਼ ਫੋਗਾਟ ਆਪਣਾ ਸੌਰੀ ਕੰਗਨਾ ਰਣੌਤ ਮੈਂ ਕਹੂੰਗਾ, ਹੋ ਸਕਦਾ ਕੰਗਣਾ ਰਣੌਤ ਜੇਕਰ ਬੀਜੇਪੀ ਨੂੰ ਅਡਾਪਟ ਨਾ ਕਰਦੀ ਤਾਂ ਹੋ ਸਕਦਾ ਹੈ ਅਗਰ ਉਹਦੇ 'ਚ ਨਾ ਜਾਂਦੀ, ਉਹਨੂੰ ਜੁਆਇਨ ਨਾ ਕਰਦੀ, ਤਾਂ ਉਹ ਵੀ ਇਹ ਸ਼ਬਦ ਨਾ ਬੋਲਦੀ। ਇਹ ਬੀਜੇਪੀ ਦੀ ਆਈਡੀਓਲੋਜੀ ਬੋਲੀ ਹੈ, ਕੰਗਣਾ ਰਣੌਤ ਨਹੀਂ ਬੋਲੀ।
ਜੀ
ਆਪਾਂ ਦਿੱਲੀ ਅੰਦੋਲਨ ਲੜਿਆ, ਆਪਾਂ ਨੂੰ ਵੱਡੇ ਵੱਡੇ ਮੰਤਰੀਆਂ ਨੇ ਕਿਹਾ, ਕਿਸੇ ਨੇ ਕਿਹਾ ਖਾਲਿਸਤਾਨੀ ਨੇ, ਕਿਸੇ ਨੇ ਕਿਹਾ ਅੱਤਵਾਦੀ ਨੇ, ਕਿਸੇ ਨੂੰ ਕਿਹਾ ਇਹ ਵੱਖਵਾਦੀ ਨੇ, ਬਹੁਤ ਕੁਝ ਕਿਹਾ।
ਜੀ ਜੀ ਜੀ
ਦੇਸ਼ ਦਾ ਪ੍ਰਧਾਨ ਮੰਤਰੀ ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਉਹ ਦੇਸ਼ ਦਾ ਹੁੰਦਾ ਹੈ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੈ ਕਿ ਇਹ ਅੰਦੋਲਨਜੀਵੀ ਨੇ, ਇਹੋ ਜਿਹਾ ਕੁਛ ਆਪਦੇ ਦੇਸ਼ ਦੇ ਲੋਕਾਂ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕਿਹਾ ਜਾਣਾ, ਤਾਂ ਫਿਰ ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਉਸੇ ਪਾਰਟੀ ਦਾ ਇੱਕ ਸਰਮੌਰ ਲੀਡਰ ਇਹ ਕਹੇਗਾ, ਤਾਂ ਕੰਗਣਾ ਰਣੌਤ ਤਾਂ ਆਪਦੇ ਉਸ ਲੀਡਰ ਨੂੰ ਖੁਸ਼ ਕਰਨ ਵਾਸਤੇ ਲੋਕਾਂ ਨੂੰ ਜੂਝਣੀਆਂ ਵੀ ਹੋ ਸਕੀਆਂ ਉਨੀ ਭੱਦੀ ਸ਼ਬਦਾਵਲੀ ਤੇ ਮਾੜੀਆਂ ਗੱਲਾਂ ਕਹੂਗੀ, ਕਿਉਂਕਿ ਉਹਨਾਂ ਦੀ ਪਾਰਟੀ ਦੀ ਆਈਡੀਓਲੋਜੀ ਹੈ।
ਜੀ
ਜੀ।
ਠੀਕ, ਧੰਨਵਾਦ।
मेरी बहनें, मेरी माताएं बैठी हैं, आप सब मेरे पे इतना आशीर्वाद, इतनी कृपा बरसा रहे हैं। परमात्मा की नेक बंदी मैं अपने आप को समझ रही हूँ। आज आज आपके संघर्ष को दो सौ दिन पूरे हो गए हैं। दुख भी होता है और खुशी भी है। खुशी इस बात की है कि आपका हौसला, आपकी हिम्मत, आपका जज्बा उतना ही है जितना पहले दिन था। दुख इस बात का है कि ये हमारी जो सरकार है वो आपकी मांगे, वो आपका जो हक है उसके लिए सुन नहीं रही है। आप सड़कों पे बैठे हैं लेकिन उनको इस बात की कदर नहीं है, क्योंकि अगर आप लोग अन्न देना बंद कर देंगे तो ये देश के खिलाड़ी भी भूखा मर जाएगा और ये देश का हर एक नागरिक भी भूखा मर जाएगा। उनको इस बात को समझना होगा कि आपके बिना ये देश कुछ भी नहीं है। मैं भाग्यशाली मानती हूँ अपने आप को। आपका आशीर्वाद तो मेरे पे हमेशा रहा है, लेकिन मैं एक किसान परिवार में जन्मी हूँ, आप लोगों के बीच में जन्मी हूँ। परमात्मा ने मुझे इतना नवाजा है इस चीज़ से, तो मैं खुद पे प्राउड फील करती हूँ कि मैं आप सब के परिवार, आपकी बेटी हूँ, आपकी बहन हूँ और शुक्रगुजार रहूँगी परमात्मा का हमेशा इस बात के लिए। उन्होंने ऊंचे घरों में मुझे पैदा नहीं किया, मुझे संघर्ष के मैदानों में पैदा किया और उस संघर्ष के बीच में, उस संघर्षशील कौम के बीच में मैं बैठी हूँ। उस समाज के बीच में से मैं आई हूँ जिसने संघर्ष किया है। मेरी माँ से मैंने सीखा है हार नहीं माननी है, और मैं आप सबसे भी यही सीख रही हूँ कि हमें हार नहीं मानना है, अपने हकों के लिए अन्याय के खिलाफ में लड़ना है। आपको दो सौ दिन पूरे हो गए हैं, मुझे लगता है और भी दो सौ दिन लग सकते हैं आपको। जिस तरह से माहौल चल रहा है, जिस तरह से हमारी सरकार जो है वो सुन नहीं रही है, सुन के भी अनसुना कर रही है, दिखाई तो सब देता है लेकिन वो बोलते नहीं हैं। जैसे हम बैठे थे, हम तो दिल्ली के नज़दीक भी बैठे थे, उनको सब सुनाई देता है लेकिन वो बोलते नहीं है। दुख होता है, तकलीफ होती है, क्योंकि हम वही लोग हैं जो उनको वहाँ पे बैठाते हैं। वो हमारी इज्जत का, हमारे मान सम्मान का रखवाली बिल्कुल नहीं करती है।
आप सबके आशीर्वाद से मैं ओलंपिक्स में गई थी। बहुत खिलाड़ी मेहनत करते हैं, बहुत खिलाड़ी सब कुछ अपना जी जान लगा देते हैं ज़िंदगी भर, लेकिन मैं जब सड़कों पे बैठी थी तो बहुत सारे लोग बोल रहे थे कि ये अब नहीं जीतेगी, लेकिन मुझे उस दिन विश्वास था कि मेरा जो समाज है, मेरा जो किसान जो परिवार है, वो मुझे इतना आशीर्वाद बख्शेगा कि मैं किसी से भी नहीं हारूंगी। और मुझे पता था कि मैं उस मैदान में जाऊंगी और फतेह करके आऊंगी। आपसे माफ़ी चाहूँगी कि मैं वो मेडल तो नहीं जीत पाई, लेकिन वो संघर्ष मुझे आज भी जिंदा रख रहा है, वो संघर्ष मुझे आज भी लड़ने की हिम्मत दे रहा है। आपसे ही मैंने वो सब सीखा है और परमात्मा से यही आशीर्वाद मैं मांगती हूँ कि ये संघर्ष जो मेरे जो मन में है, मेरे खून में है, वो कभी कम ना हो। मैं लड़ाई हमेशा जारी रखूँगी, आप सबके साथ में हूँ। आज मैं प्रेजेंट आपके साथ में हुई हूँ, लेकिन दिल से हमेशा आपके लिए भी दुआ रहती है, मेरे पूरे परिवार के लिए दुआ रहती है कि कभी भी कोई ऐसी घटना ना हो जाए, क्योंकि दुख होता है। जब आप सब पे गोलियां चली थी तो हम देख रहे थे, चाह के भी कुछ नहीं कर पा रहे थे। बस मैं अपने भाई शुभकर्ण को एक बात बोलना चाहती हूँ कि आपकी बहन आपके साथ में खड़ी है, आपके परिवार के साथ में खड़ी है। आप ये मत मानना कि आपकी कुर्बानी बेकार जाएगी, आपके साथ में हम सब खड़े हैं। और जिस चीज़ के लिए आपने कुर्बानी दी है वो हक लिए बिना मेरी जो किसान परिवार है वो यहाँ से नहीं जाएगा, इतना भी मुझे विश्वास है। और बस आपसे ये कि गुजारिश है कि अपना आशीर्वाद, अपनी दुआएं, अपना प्यार मुझे बनाए रखना और आपके सर को, आपके स्वाभिमान को, आपके सम्मान को कभी मैं झुकने नहीं दूंगी, ये मैं आप, आपसे सबसे वादा करती हूँ आज। और संघर्ष के मैदान में हम ऐसे ही डटे रहेंगे, ऐसे ही हमारा जज्बा बना रहे। परमात्मा से यही आशीर्वाद है। वाहेगुरु जी हम सब पे मेहर रखे। बहुत बहुत धन्यवाद।
ਧੰਨਵਾਦ। ਸਿੰਘ ਜੀ ਡੱਲੇਵਾਲ, ਬਲਦੇਵ ਸਿੰਘ ਜੀ ਸਿਰਸਾ ਸਾਹਿਬ, ਅ, ਮਨਜੀਤ ਸਿੰਘ ਜੀ ਰਾਏ, ਅ, ਸੁਰਜੀਤ ਸਿੰਘ ਜੀ ਫੂਲ ਤੇ ਹੋਰ ਸਾਰੇ ਬਹੁਤ ਸਾਰੇ ਅਭਿਮਨਿਊ ਕਹਾੜ ਜੀ ਸਾਰੇ ਰਲ ਕੇ ਸਨਮਾਨ ਦੇ ਰਹੇ ਹੈ। ਅ, ਸਾਡੀਆਂ ਸਿੱਖ ਸੰਸਥਾਵਾਂ, ਯੂਨਾਈਟਿਡ ਸਿੱਖ ਸੰਸਥਾ, ਉਹਨਾਂ ਵੱਲੋਂ।
ਹਾਂਜੀ, ਆ ਜਾਓ, ਆ ਜਾਓ।
सिंह डल्लेवाल जी और अन्य हमारे तमाम किसान नेतागण, सबसे पहले आप सबको हाथ जोड़ के राम राम, सत श्री अकाल, आदाब। साथियों, बहुत कम समय में अपनी बात को खत्म करूंगा। आपका मोर्चा कहां तक पहुंच गया, दो तीन छोटी छोटी बातें उस पर बता रहा हूं। उन्नीस सौ सैंतालीस में हमारा देश आजाद हुआ था। चार जून दो हज़ार चौबीस तक किसी भी राजनेता, किसी भी सांसद ने संसद के अंदर टेबल पे हाथ मार के यह नहीं कहा था कि इसी संसद में एम एस पी कानून बना के किसानों को देंगे। चार जून दो हज़ार चौबीस से पहले यह किसी सांसद ने नहीं कहा सतहत्तर साल के इतिहास में।
लेकिन आप लोगों का जो ये तेरह फरवरी को आंदोलन शुरू हुआ, उस आंदोलन ने चार सौ पार का नारा देने वाली भाजपा को दो सौ चालीस पे अटका दिया। आपके आंदोलन के कारण भारत की पांच सौ तैंतालीस लोकसभा सीटों में से जो तीन सौ अट्ठानवे लोकसभा सीटें ग्रामीण एरिया की मानी जाती हैं, दो हज़ार उन्नीस में भारतीय जनता।